ਤਾਂ 5 ਦਿਨ ਦਾ ਰਿਮਾਂਡ ਪਹਿਲਾਂ ਮਾਨਯੋਗ ਕੋਰਟ ਨੇ ਦਿੱਤਾ ਸੀ, ਤਾਂ ਉਸ ਦੇ ਵਿੱਚ ਕੀ ਖੁਲਾਸੇ ਕੀਤੇ ਗਏ ਉਸ ਵੱਲੋਂ, ਪੈਸੇ ਕਿੱਥੇ ਨੇ, ਲੋਕਾਂ ਦੇ ਕਰੋੜਾਂ ਰੁਪਈਆ ਕਿਸ ਅਕਾਊਂਟਾਂ ਦੇ ਵਿੱਚ ਪਾਇਆ ਗਿਆ, ਕੀ ਤਫਤੀਸ਼ ਦੇ ਸਾਹਮਣੇ ਆਇਆ?
ਦੇਖੋ, ਜਿਹੜੇ ਇਹਨੇ ਪੰਜ ਅਕਾਊਂਟ ਖੋਲ੍ਹੇ ਹੋਏ ਸੀ, ਇੱਕ ਤਾਂ ਦੇਖੋ ਅਸੀਂ ਜਿਹੜੇ ਰਜਿਸਟਰ ਹੋ ਗਿਆ, ਜਿਹੜੇ ਬੈਂਕ ਦੀਆਂ ਚਾਬੀਆਂ ਸੀ ਕੁਛ, ਜਿਹੜੇ ਬੈਂਕ ਨੇ ਲਿਖਾਈ ਮਿਸਿੰਗ ਹੈਗੀਆਂ, ਪਲੱਸ ਜਿਹੜੇ ਚੈੱਕ ਹੈਗੇ ਸੀ, ਇੱਕ ਤਾਂ ਉਹ ਰਿਕਵਰ ਕਰਾਏ ਆ।
ਕਈ ਲੋਕਾਂ ਦੇ ਸਵਾਲ ਨੇ ਬਹੁਤ ਜ਼ਿਆਦਾ ਜੀ ਕਿ ਪੁਲਿਸ ਨੇ ਤਿੰਨ ਧਾਰਾਵਾਂ ਲਾਈਆਂ ਨੇ ਗੌਰਵ ਸ਼ਰਮਾ ਦੇ ਉੱਤੇ, ਕਿ ਬਾਕੀ ਜਿਹੜੀ ਛੇੜਛਾੜ ਕੀਤੀ ਹੈ ਕਾਗਜ਼ਾਂ ਦੇ ਨਾਲ, ਉਹਨਾਂ ਨਾਲ 67, 68, 71, ਉੱਥੇ ਧਾਰਾਵਾਂ ਕਿਉਂ ਨਹੀਂ ਲਾਈਆਂ? ਇਹ ਵੀ ਪੁੱਛ ਗਿਆ। 5 ਦਿਨ ਦਾ ਰਿਮਾਂਡ, ਹੁਣ ਕਿੰਨਾ ਮਾਨਯੋਗ ਕੋਰਟ ਨੇ ਅੱਗੇ ਕਿੰਨਾ ਰਿਮਾਂਡ ਦਿੱਤਾ ਜਾਂ ਉਹਦੇ 'ਚ ਕੀ ਤੁਹਾਨੂੰ ਹੋਰ ਲੱਗਦਾ ਕਿ ਹੋਰ ਖੁਲਾਸੇ ਕਿਹੜੇ ਕਰਵਾਉਣੇ ਨੇ ਸਾਨੂੰ?
ਦੇਖੋ, ਸਾਨੂੰ 7 ਦਿਨ ਦਾ ਰਿਮਾਂਡ ਮਿਲਿਆ। ਇਹਦੇ ਵਿੱਚ ਇੱਕ ਤਾਂ ਲੈਪਟਾਪ ਵਗੈਰਾ ਜਿਹੜਾ ਜਿਹਦੇ ਵਿੱਚ ਸਾਰਾ ਡਾਟਾ ਰੱਖਿਆ ਉਹ ਰਿਕਵਰ ਕਰਾਉਣਾ।
ਸਾਹਮਣੇ ਕੰਪਨੀਆਂ ਦੀ ਪੁੱਛਗਿੱਛ ਹੋਏਗੀ, ਕੋਈ ਕੰਪਨੀ ਦਾ ਵੀ ਨਾਮ ਵੀ ਆਇਆ ਸਾਹਮਣੇ ਕਿ ਪੈਸੇ ਪੂਸੇ ਉਹਨਾਂ ਦੇ ਅਕਾਊਂਟ 'ਚ ਭੇਜੇ ਹੋਣੇ ਨੇ? ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਐਕਸਿਸ ਬੈਂਕ ਦੇ ਵਿੱਚ ਹੋਈ ਧੋਖਾਧੜੀ ਦੇ ਮਾਮਲੇ ਦੇ ਵਿੱਚ ਗੌਰਵ ਸ਼ਰਮਾ ਮੈਨੇਜਰ ਨੂੰ ਪੁਲਿਸ ਨੇ ਕੁਝ ਦਿਨ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ। 5 ਦਿਨ ਦਾ ਮਾਨਯੋਗ ਕੋਰਟ ਵੱਲੋਂ ਰਿਮਾਂਡ ਦਿੱਤਾ ਗਿਆ। ਤਾਂ ਹੁਣ ਉਸ ਰਿਮਾਂਡ ਦੌਰਾਨ ਕੀ ਖੁਲਾਸੇ ਹੋਏ ਨੇ, ਲੋਕਾਂ ਦਾ ਕਰੋੜਾਂ ਰੁਪਈਆ ਹੈ ਕਿੱਥੇ ਹੈ, ਕੀ ਉਸ ਗੌਰਵ ਸ਼ਰਮਾ ਨੇ ਪੁਲਿਸ ਨੂੰ ਤਫਤੀਸ਼ ਦੇ ਵਿੱਚ ਦੱਸਿਆ ਹੈ ਜਾਂ ਫਿਰ ਹੋਰ ਕਿੰਨੇ ਦਿਨ ਦਾ ਰਿਮਾਂਡ ਗੌਰਵ ਸ਼ਰਮਾ ਦਾ ਮਿਲਿਆ? ਸਰ, ਜਿਹੜਾ ਇਹ ਬੈਂਕ ਮੈਨੇਜਰ ਸੀ, ਤਾਂ ਇਸ ਦਾ 5 ਦਿਨ ਦਾ ਰਿਮਾਂਡ ਪਹਿਲਾਂ ਮਾਨਯੋਗ ਕੋਰਟ ਨੇ ਦਿੱਤਾ ਸੀ, ਤਾਂ ਉਸ ਦੇ ਵਿੱਚ ਕੀ ਖੁਲਾਸੇ ਕੀਤੇ ਗਏ ਉਸ ਵੱਲੋਂ, ਪੈਸੇ ਕਿੱਥੇ ਨੇ, ਲੋਕਾਂ ਦੇ ਕਰੋੜਾਂ ਰੁਪਈਆ ਕਿਸ ਅਕਾਊਂਟਾਂ ਦੇ ਵਿੱਚ ਪਾਇਆ ਗਿਆ, ਕੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ?
ਦੇਖੋ, ਜਿਹੜੇ ਇਹਨੇ ਪੰਜ ਅਕਾਊਂਟ ਖੋਲ੍ਹੇ ਹੋਏ ਸੀ, ਇੱਕ ਤਾਂ ਦੇਖੋ ਅਸੀਂ ਜਿਹੜੇ ਰਜਿਸਟਰ ਹੋ ਗਿਆ, ਜਿਹੜੇ ਬੈਂਕ ਦੀਆਂ ਚਾਬੀਆਂ ਸੀ ਕੁਛ, ਜਿਹੜੇ ਬੈਂਕ ਨੇ ਲਿਖਾਈ ਮਿਸਿੰਗ ਹੈਗੀਆਂ, ਪਲੱਸ ਜਿਹੜੇ ਚੈੱਕ ਹੈਗੇ ਸੀ, ਇੱਕ ਤਾਂ ਉਹ ਰਿਕਵਰ ਕਰਾਏ ਆ। ਹਜੇ ਹੋਰ ਵੀ ਚੀਜ਼ਾਂ ਜਿਹੜੀਆਂ ਹੈਗੀਆਂ, ਲੈਪਟਾਪ ਵਗੈਰਾ ਦਾ ਰਿਕਵਰ ਕਰਾਉਣਾ ਬਾਕੀ ਆ। ਤੇ ਬਾਕੀ ਜਿਹੜੀ ਇੱਕ ਬੈਂਕ ਨੇ ਕ੍ਰਾਸ ਚੈੱਕ ਵੀ ਕਰਨਾ ਜਿਹੜਾ ਕਿ ਵੀ ਜਿਹੜੀਆਂ ਕੰਪਲੇਂਟਾਂ ਆਈਆਂ ਉਹਦੇ ਬਾਰੇ ਵੀ ਇਹਦਾ ਜ਼ਰੂਰੀ ਸੀ ਸਾਨੂੰ ਰਿਮਾਂਡ ਜਿਹੜਾ ਅਸੀਂ ਹੋਰ ਇਹਦਾ ਰਿਮਾਂਡ ਲੈ ਲਿਆ। ਤੇ ਪਲੱਸ ਜਿਹੜੀਆਂ ਅਕਾਊਂਟ ਪੰਜ ਅਕਾਊਂਟਾਂ ਜੋ ਅੱਗੇ ਗਏ ਆ, ਉਹਦੀਆਂ ਆਲਰੇਡੀ ਅਸੀਂ ਬੈਂਕਾਂ ਨੂੰ ਇੱਕ ਤਾਂ ਅਸੀਂ ਜਿਹੜੇ ਅਕਾਊਂਟ ਉਹ ਫਰੀਜ਼ ਕਰਾਏ ਆ, ਸਾਡੇ ਕੋਲ 12 13 ਅਕਾਊਂਟ ਜਿਹੜੇ ਫਰੀਜ਼ ਹੋ ਚੁੱਕੇ ਆ, ਲਗਭਗ 1 ਕਰੋੜ ਦੀ ਜਿਹੜੀ ਹੈਗੀ ਰਾਸ਼ੀ ਉਹ ਫਰੀਜ਼ ਕਰਵਾਤੀ ਆਪਾਂ ਜਿਹੜੀ ਹੈਗੀ ਆ। ਤੇ ਉਹਦੇ ਵਿੱਚ ਉਹ ਜਿਹੜੇ ਅਕਾਊਂਟ ਕਿਹਨਾਂ ਦੇ ਸੀ ਹੈਗੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਆ ਹੁਣ।
6 ਕਰੋੜ ਦੀ ਗੱਲ ਸਾਹਮਣੇ ਆ ਰਹੀ ਕਿ 6 ਕਰੋੜ ਰੁਪਈਆ ਅਲੱਗ-ਅਲੱਗ ਖਾਤਿਆਂ ਦੇ ਵਿੱਚ ਪਾਇਆ ਗਿਆ, ਕੋਈ ਕਿਹੜੇ ਖਾਤੇ ਸੀ ਉਹ, ਉਹਨਾਂ ਦਾ ਪਤਾ ਲੱਗਿਆ ਕੁਛ?
ਦੇਖੋ, ਟੋਟਲ ਜਿਹੜਾ 6 ਨਹੀਂ ਸੀ ਜ਼ਿਆਦਾ ਹੈਗਾ, ਇਹ ਆਪਣਾ ਘੱਟੋ ਘੱਟ 10 ਕਰੋੜ ਦੇ ਆਸ-ਪਾਸ ਹੈਗਾ। ਜਿਹੜਾ ਖਾਤੇ ਜਿਹੜੇ ਇਹਦੇ ਪੰਜ ਅਕਾਊਂਟ ਖੁੱਲ੍ਹੇ ਹੋਏ ਸੀ, ਉਹਨਾਂ ਦੇ ਵਿੱਚ ਗਿਆ ਵਾ 10 11 ਕਰੋੜ ਦੇ ਆਸ-ਪਾਸ, ਉਹ ਉਹਨੇ ਅੱਗੇ ਟ੍ਰਾਂਸਫਰ ਕੀਤਾ ਵਾ ਸੀ। ਜਿਹੜਾ ਅਕਾਊਂਟਾਂ 'ਚ ਗਏ ਸੀ, ਸਭ ਤੋਂ ਪਹਿਲਾਂ ਤਾਂ ਅਸੀਂ ਉਹ ਫਰੀਜ਼ ਕਰਾਤੇ ਆ। 11 12 ਅਕਾਊਂਟ ਹੈਗੇ ਜਿਹੜੇ ਫਰੀਜ਼ ਕਰਾਏ ਆ। ਬਾਕੀ ਦੂਜੇ ਅਕਾਊਂਟ ਜਿਹੜੇ ਛੋਟੇ ਆ, ਜਿਹਦੇ ਵਿੱਚ ਕਿਸੇ 'ਚ ਲੱਖ ਰੁਪਏ ਪਾਇਆ, ਕਿਸੇ 'ਚ 50,000 ਰੁਪਏ ਪਾਇਆ ਏ। ਤੇ ਜਿਹੜੇ ਇਹਦੇ 'ਚ ਪਾਏ ਆ, ਜ਼ਿਆਦਾ ਪੈਸੇ ਜਿਹਨਾਂ 'ਚ ਗਏ ਆ, ਕਿਸੇ 'ਚ 1.5 ਕਰੋੜ ਰੁਪਇਆ ਗਿਆ ਵਾ ਏ, ਕਿਸੇ ਵਿੱਚ ਕਰੋੜ ਰੁਪਇਆ ਗਿਆ ਵਾ ਏ, ਉਹ ਅਕਾਊਂਟ ਅਸੀਂ ਫਰੀਜ਼ ਕਰਾਏ ਆ। ਉਹਨਾਂ ਦਾ ਅੱਗੇ ਬੈਂਕ ਨੂੰ ਲਿਖਿਆ ਹੈ, ਹੁਣ ਉਹਨਾਂ ਤੋਂ ਡਿਟੇਲ ਲੈ ਰਹੇ ਆ ਉਹਨਾਂ ਦੀ।
ਅੱਛਾ, ਕਈ ਲੋਕਾਂ ਦੇ ਸਵਾਲ ਨੇ ਬਹੁਤ ਜ਼ਿਆਦਾ ਜੀ ਕਿ ਪੁਲਿਸ ਨੇ ਤਿੰਨ ਧਾਰਾਵਾਂ ਲਾਈਆਂ ਨੇ ਗੌਰਵ ਸ਼ਰਮਾ ਦੇ ਉੱਤੇ, ਕਿ ਬਾਕੀ ਜਿਹੜੀ ਛੇੜਛਾੜ ਕੀਤੀ ਹੈ ਕਾਗਜ਼ਾਂ ਦੇ ਨਾਲ, ਉਹਨਾਂ ਨਾਲ 67, 68, 71, ਉੱਥੇ ਧਾਰਾਵਾਂ ਕਿਉਂ ਨਹੀਂ ਲਾਈਆਂ? ਇਹ ਵੀ ਪੁੱਛ ਰਹੇ ਨੇ ਲੋਕ।
ਦੇਖੋ, ਅਸੀਂ ਬੈਂਕ ਨੂੰ ਇਹ ਲਿਖ ਕੇ ਦਿੱਤਾ ਵਾ, ਜੇ ਉਹ ਬੈਂਕ ਵੱਲੋਂ ਕੁਝ ਲਿਖਤੀ ਆਉਂਦਾ ਵਾ ਕਿ ਸਾਡੇ ਜਿਹੜੇ ਕੋਈ ਚੈੱਕ ਵੀ ਯੂਜ਼ ਹੋਏ ਆ, ਉਹ ਆਲਰੇਡੀ ਪ੍ਰੋਸੈਸ ਦੇ ਵਿੱਚ ਹੈਗਾ ਵਾ, ਜੇ ਇਦਾਂ ਦੀ ਗੱਲ ਸਾਹਮਣੇ ਆਉਂਦੀ ਤਾਂ ਫਿਰ ਵਾਧਾ ਕੀਤਾ ਜਾਊਗਾ।
ਹੁਣ ਕਿੰਨੇ ਦਿਨ ਦਾ ਰਿਮਾਂਡ ਹੋਰ ਹਾਸਲ ਹੋਇਆ? ਕਿਉਂਕਿ ਅੱਜ ਖਤਮ ਹੋ ਗਿਆ 5 ਦਿਨ ਦਾ ਰਿਮਾਂਡ, ਹੁਣ ਕਿੰਨਾ ਮਾਨਯੋਗ ਕੋਰਟ ਨੇ ਅੱਗੇ ਕਿੰਨਾ ਰਿਮਾਂਡ ਦਿੱਤਾ ਜਾਂ ਉਹਦੇ 'ਚ ਕੀ ਤੁਹਾਨੂੰ ਹੋਰ ਲੱਗਦਾ ਕਿ ਹੋਰ ਖੁਲਾਸੇ ਕਿਹੜੇ ਕਰਵਾਉਣੇ?
ਦੇਖੋ, ਸਾਨੂੰ 7 ਦਿਨ ਦਾ ਰਿਮਾਂਡ ਮਿਲਿਆ। ਇਹਦੇ ਵਿੱਚ ਇੱਕ ਤਾਂ ਲੈਪਟਾਪ ਵਗੈਰਾ ਜਿਹੜਾ ਜਿਹਦੇ ਵਿੱਚ ਸਾਰਾ ਡਾਟਾ ਰੱਖਿਆ ਵਾ ਉਹ ਰਿਕਵਰ ਕਰਾਉਣਾ ਜਿਹੜਾ, ਉਸ ਤੋਂ ਬਾਅਦ ਜਿਹੜੀ ਖਾਤਿਆਂ ਬਾਰੇ ਵੀ ਅਸੀਂ ਪੁੱਛਗਿੱਛ ਕਰਾਂਗੇ ਹੋਰ ਜਿਹੜੀ ਹੈਗੀ ਆ, ਜਾਂ ਹੋਰ ਕੋਈ ਬੰਦਿਆਂ ਦਾ ਨਾਮ, ਜੇ ਕਿਸੇ ਨੂੰ ਪੈਸੇ ਦਿੱਤੇ ਆ ਕਿਸੇ ਨੂੰ ਤਾਂ ਕਾਹਦੇ ਵਾਸਤੇ ਦਿੱਤੇ ਆ ਉਹ ਪੈਸੇ, ਉਹ ਬੰਦਿਆਂ ਨੂੰ ਬੁਲਾ ਕੇ ਵੀ ਵੈਰੀਫਾਈ ਕਰਾਂਗੇ ਜਿਹੜਾ ਸਾਨੂੰ ਇਸ ਕਰਕੇ ਸਾਨੂੰ ਇਹਦੀ ਜ਼ਰੂਰਤ ਸੀ।
ਕੁਝ ਕੰਪਨੀਆਂ ਦੀ ਵੀ ਗੱਲ ਆ ਰਹੀ ਸਾਹਮਣੇ, ਕੰਪਨੀਆਂ ਦੀ ਵੀ ਪੁੱਛਗਿੱਛ ਹੋਏਗੀ, ਕੋਈ ਕੰਪਨੀ ਦਾ ਵੀ ਨਾਮ ਵੀ ਆਇਆ ਸਾਹਮਣੇ ਕਿ ਪੈਸੇ ਕੁਛ ਉਹਨਾਂ ਦੇ ਅਕਾਊਂਟ 'ਚ ਭੇਜੇ ਹੋਣੇ ਨੇ?
ਨਹੀਂ, ਜਿਹੜੀ ਅਕਾਊਂਟ ਜਿਹੜੇ ਸਾਡੇ ਕੋਲ 12-13 ਅਕਾਊਂਟ ਹੈਗੇ ਆ, ਉਹ ਕਿਸੇ ਫਰਮਾਂ ਦੇ ਨਾਂ ਤੇ ਹੀ ਹੈਗੇ ਆ। ਉਹ ਉਹਨਾਂ ਦੀ ਅੱਗੇ ਅਸੀਂ ਮੰਗਾ ਰਹੇ ਆ ਵੀ ਇਹ ਕਿਹਨਾਂ ਦੇ ਨਾਂ ਤੇ ਅਕਾਊਂਟ ਚੱਲਦੇ ਆ। ਕੋਈ ਅਲੱਗ-ਅਲੱਗ ਜਗ੍ਹਾ ਤੇ ਆਏ ਆ ਉਹ, ਆਪਾਂ ਦੱਸ ਨਹੀਂ ਸਕਦੇ। ਤੇ ਉਹਨਾਂ ਨੂੰ ਜਿਹੜੇ ਬੰਦਿਆਂ ਨੂੰ ਵੈਰੀਫਾਈ ਕਰਕੇ ਬੈਂਕ ਕੋਲ ਉਹਦੀ ਡਿਟੇਲ ਲੈ ਕੇ ਵੀ ਕਿਹਦੇ ਨਾਂ ਤੇ ਖਾਤਾ ਖੋਲ੍ਹਿਆ ਗਿਆ ਵਾ ਇਹ, ਉਹਦੀ ਡਿਟੇਲ ਲੈ ਕੇ ਫਿਰ ਉਹਨਾਂ ਨੂੰ ਬੁਲਾਵਾਂਗੇ ਅਸੀਂ।
ਅੱਛਾ, ਲੋਕਾਂ ਨੇ ਪਿਛਲੇ ਦਿਨ ਜਿਹੜੇ ਖਾਤਾ ਧਾਰਕ ਸੀ ਉਹਨਾਂ ਨੇ ਮੀਟਿੰਗ ਕੀਤੀ ਸੀ, ਧਰਨਾ ਹੀ ਬੈਂਕ ਦੇ ਅੱਗੇ ਦਿੱਤਾ ਕਿ ਹੁਣ ਮੇਨ ਬ੍ਰਾਂਚ ਦੇ ਵਿੱਚ ਜਿਹੜਾ ਚੰਡੀਗੜ੍ਹ ਜਾ ਕੇ ਸੋਮਵਾਰ ਨੂੰ ਧਰਨਾ ਦੇਣ ਦੀ ਕੋਸ਼ਿਸ਼ ਜਿਹੜੀ ਇਹਨਾਂ ਨੇ ਖਾਤਾ ਧਾਰਕਾਂ ਨੇ ਕਰਨੀ ਕਿ ਸਾਡੇ ਪੈਸੇ ਨਹੀਂ ਦਿੱਤੇ ਜਾ ਰਹੇ। ਬੈਂਕ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਇਦਾਂ ਧਰਨਾ ਪ੍ਰਦਰਸ਼ਨ ਨਾ ਹੋਵੇ, ਕਿ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਪੈਸੇ ਦਿੱਤੇ ਜਾਣ?
ਦੇਖੋ, ਅਸੀਂ ਬੈਂਕ ਵਾਲਿਆਂ ਨਾਲ ਵੀ ਗੱਲ ਕੀਤੀ ਸੀ, ਸਾਡੇ ਜਿਹੜੇ ਮਾਨਯੋਗ ਮੰਤਰੀ ਮੈਡਮ ਉਹ ਵੀ ਉੱਥੇ ਆਏ ਸੀ, ਉਹਨਾਂ ਦੀ ਵੀ ਗੱਲਬਾਤ ਹੋਈ ਉਹਨਾਂ ਨਾਲ ਤੇ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਛੇਤੀ ਤੋਂ ਛੇਤੀ ਜਿਹੜੀ ਇਹਨਾਂ ਦੇ ਪੈਸੇ ਆ ਜਾਊਗੇ ਵਾਪਸ, ਕਿਉਂਕਿ ਉਹਨਾਂ ਦਾ ਪ੍ਰੋਸੈਸ ਹੁੰਦਾ ਹੈ, ਉਹ ਉਹਨਾਂ ਨੇ ਪ੍ਰੋਸੈਸ ਦੇ ਵਿੱਚ ਪਾਏ ਹੋਏ ਆ। ਜਿਵੇਂ ਪ੍ਰੋਸੈਸ ਉਹਨਾਂ ਦਾ ਖਤਮ ਹੋਊਗਾ, ਉਹਨਾਂ ਦੇ ਪੈਸੇ ਵਾਪਸ ਅਕਾਊਂਟ ਵਿੱਚ ਆਉਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਸਨ ਡੀਐਸਪੀ ਧਰਮਵੀਰ ਸਿੰਘ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਗੌਰਵ ਸ਼ਰਮਾ ਜੋ ਬੈਂਕ ਮੈਨੇਜਰ ਸੀ, 7 ਦਿਨ ਦਾ ਰਿਮਾਂਡ ਉਸ ਦਾ ਹੋਰ ਹਾਸਲ ਹੋ ਗਿਆ ਹੈ। ਕਈ ਵੱਡੇ ਖੁਲਾਸੇ ਹੋਣਗੇ ਗੌਰਵ ਸ਼ਰਮਾ ਤੋਂ, ਕਿਸ ਦੇ ਅਕਾਊਂਟਾਂ ਦੇ ਵਿੱਚ ਪੈਸੇ ਪਾਏ ਗਏ, ਕਈ ਫਰਮਾਂ ਦੇ ਨਾਮ ਦੇ ਉੱਤੇ ਜਿਹੜੇ ਪੈਸੇ ਭੇਜੇ ਗਏ ਨੇ, ਉਹ ਫਰਮਾਂ ਕਿਹੜੀਆਂ ਨੇ, ਤਾਂ ਪੁਲਿਸ ਹੁਣ 7 ਦਿਨ ਦੇ ਵਿੱਚ ਉਹ ਵੀ ਪਤਾ ਕਰਨ ਵਿੱਚ ਲੱਗੇ ਹੋਏ। ਇੱਕ ਲੈਪਟਾਪ ਜਿਹੜਾ ਪੁਲਿਸ ਨੇ ਦੱਸਿਆ ਕਿ ਬਰਾਮਦ ਕਰਨਾ ਹੈ, ਤਾਂ ਹੋਰ ਵੀ ਜਿਹੜੇ ਪੁਲਿਸ ਨੇ ਬੈਂਕ ਤੋਂ ਜਾਣਕਾਰੀ ਲੈਣੀ ਹੈ ਕਿ ਅਗਰ ਬੈਂਕ ਦੇ ਕਾਗਜ਼ਾਤਾਂ ਨਾਲ ਕੋਈ ਛੇੜਖਾਨੀ ਕਰੀ ਹੈ ਗੌਰਵ ਸ਼ਰਮਾ ਨੇ, ਤਾਂ ਜਿਹੜੀ ਧਾਰਾਵਾਂ ਨੇ ਉਹਨਾਂ ਦੇ ਵਿੱਚ ਵੀ ਵਾਧਾ ਹੋਏਗਾ। ਉਹਨਾਂ ਵਾਧੇ ਨੂੰ ਲੈ ਕੇ ਹੀ ਪੁਲਿਸ ਹੁਣ ਲਗਾਤਾਰ ਪ੍ਰਭਾਵ ਹੋ ਚੁੱਕੀ ਹੈ। ਲੋਕ ਜਿਹੜੇ ਨੇ ਜਿਨ੍ਹਾਂ ਦੇ ਪੈਸੇ ਕਰੋੜਾਂ ਰੁਪਈਆ ਧੋਖਾਧੜੀ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਧਰਨਾ ਪ੍ਰਦਰਸ਼ਨ ਬੈਂਕ ਦੇ ਖਿਲਾਫ ਦੇਵਾਂਗੇ। ਚੰਡੀਗੜ੍ਹ ਦੇ ਵਿੱਚ ਮੇਨ ਬ੍ਰਾਂਚ, ਜੋ ਕਿ ਐਕਸਿਸ ਬੈਂਕ ਦੀ ਮੇਨ ਬ੍ਰਾਂਚ ਹੈ ਇੰਡਸਟਰੀ ਏਰੀਆ ਦੇ ਵਿੱਚ, ਤਾਂ ਉਸ ਜਗ੍ਹਾ ਦੇ ਉੱਤੇ ਸੋਮਵਾਰ ਨੂੰ ਧਰਨਾ ਦੇਣ ਦਾ ਜਿਹੜਾ ਲੋਕਾਂ ਵੱਲੋਂ ਐਲਾਨ ਕੀਤਾ ਗਿਆ ਹੈ। ਤਾਂ ਹੁਣ ਦੇਖਦੇ ਹਾਂ ਉਸ ਤੋਂ ਪਹਿਲਾਂ ਕਿ ਬੈਂਕ ਵਾਕਈ ਕਿ ਲੋਕਾਂ ਦੇ ਅਕਾਊਂਟਾਂ ਦੇ ਵਿੱਚ ਕੁਝ ਪੈਸੇ ਪਾਉਂਦੀ ਹੈ ਜਾਂ ਨਹੀਂ, ਜਾਂ ਫਿਰ ਗੌਰਵ ਸ਼ਰਮਾ ਹੁਣ ਕੀ ਅੱਗੇ ਖੁਲਾਸੇ ਕਰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।